ਸਤਿ ਸ੍ਰੀ ਅਕਾਲ ਬਾਈ ਸਾਰੇ ਵੀਰਾਂ ਨੂੰ। ਬਾਈ ਅੱਜ ਆਪਾਂ ਤੁਹਾਨੂੰ ਦਿਖਾਉਣੇ ਆ ਬਾਈ ਸਰਾਧ ਦੌਦ ਦੇ ਪਿੰਡ ਵਾਲੇ ਦੀਆਂ ਬੱਕਰੀਆਂ। ਬਾਈ ਜੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਹੋ ਠੀਕ ਹੋ ਬਾਈ ਜੀ?
ਹਾਂਜੀ ਹਾਂ, ਵਧੀਆ।
ਪਹਿਲਾਂ ਤਾਂ ਐਂ ਦੱਸੋ ਬਾਈ, ਮੰਡੀ ਦਾ ਪ੍ਰਬੰਧ ਕਿਵੇਂ ਲੱਗਿਆ?
ਮੇਲੇ ਦਾ ਪ੍ਰਬੰਧ ਬਹੁਤ ਵਧੀਆ ਵੀਰੇ।
ਬਹੁਤ ਵਧੀਆ। ਲੰਗਰ ਪਾਣੀ ਨੂੰ ਕਿਵੇਂ, ਚਾਹ ਪਾਣੀ ਓਕੇ ਦੀਗਾ।
ਸਭ ਓਕੇ ਆ ਵੀਰੇ, ਸਾਰਾ ਪ੍ਰਬੰਧ। ਹਾਂਜੀ ਵੀਰੇ।
ਲਓ ਬਾਈ, ਆਪਾਂ ਨੂੰ ਬੱਕਰੀਆਂ ਦਿਖਾਓ ਆਪਣੀਆਂ, ਜਿਹੜੀਆਂ ਆਪਾਂ ਘਰ ਦੀਆਂ ਬੱਕਰੀਆਂ ਨੇ।
ਆ ਜਾ ਪੁੱਤ।
ਦੇਖ ਸਕਦੇ ਹੋ ਬਾਈ, ਡੱਬੀ ਬੱਕਰੀ ਹੈਗੀ, ਪੂਰੀ ਘੈਂਟ ਗੱਲਬਾਤ ਆ। ਦੱਸੋ ਬਾਈ ਇਹਦੇ ਬਾਰੇ ਜਾਣਕਾਰੀ।
ਵੀਰੇ ਪਲੂਣ ਪਹਿਲੇ ਸੂਏ ਪੱਠ ਸੂਈ ਆ ਵੀਰੇ।
ਠੀਕ ਆ ਵੀਰੇ।
ਹਾਂ ਵੀਰੇ।
ਕਿੰਨੇ ਦੰਦ ਆ ਬਾਈ ਇਹ?
ਇਹ ਵੀਰੇ 6 ਦੰਦ ਪੱਠ।
6 ਦੰਦ ਪੱਠ ਆ ਬਾਈ। ਇਹਦੇ ਬੱਚੇ ਕਿੰਨੇ ਨੇ ਬਾਈ?
ਬੱਚੇ ਵੀਰੇ ਐਤਕੀ ਤਿੰਨ ਦਿੱਤੇ ਤੇ ਇਹਨੇ ਦੋ ਡੈੱਡ ਹੋ ਗਏ, ਇੱਕ ਹੈਗਾ ਆਪਣੇ ਕੋਲ ਘਰ।
ਠੀਕ ਆ ਬਾਈ, ਇੱਥੇ ਨਾਲ ਲੈ ਕੇ ਆਏ ਹੋ ਬੱਚੇ ਦੇ?
ਨਹੀਂ ਨਹੀਂ ਵੀਰੇ, ਬੱਚੇ ਘਰ ਆ।
ਠੀਕ ਆ ਬਾਈ, ਬੱਕਰੀ ਦੇਖ ਸਕਦੇ ਹੋ ਤੁਸੀਂ, ਟੌਪ ਕੁਆਲਿਟੀ ਦੀ ਬੱਕਰੀ ਹੈਗੀ। ਠੀਕ ਆ ਬਾਈ।
ਆ ਗਈ ਵੀਰੇ, ਆ ਵੀ ਪਹਿਲੇ ਸੂਏ ਪੱਠ ਸੂਈ ਆ।
ਠੀਕ ਆ ਬਾਈ, ਇਹਦੀ ਕੀ ਡਿਟੇਲ ਆ ਬਾਈ?
ਇਹ ਬਾਈ ਫਰੈਸ਼ 8 ਦੰਦ ਆ, ਪਹਿਲੇ ਸੂਏ ਪਲੂਣ ਸੂਈ ਆ।
ਠੀਕ ਆ ਬਾਈ। ਠੀਕ ਆ ਬਾਈ, ਕੰਨਾਂ ਕੁੰਨਾਂ ਦੀ ਲੈਂਥ ਚੈੱਕ ਕਰ ਸਕਦੇ ਹੋ, ਪਿੰਡਾ ਚੈੱਕ ਕਰ ਸਕਦੇ ਹੋ ਪੱਠ ਦਾ।
ਹਾਂ ਵੀਰੇ। ਹਾਂ ਵੀਰੇ।
ਇਹ ਕਿੰਨਵੇਂ ਸੂਏ ਬਾਈ?
ਇਹ ਪਲੂਣ ਆ ਵੀਰੇ, ਪਹਿਲੇ ਸੂਏ ਸੂਈ ਆ।
ਇਹਦੇ ਮਗਰ ਕਿੰਨੇ ਬੱਚੇ ਆ?
ਇਹਦੇ ਦੋ ਬੱਚੇ ਆ ਵੀਰੇ।
ਇਹਦੇ ਦੋ ਬੱਚੇ ਆ ਬਾਈ। ਦੇਖ ਸਕਦੇ ਦੁੱਧ ਦੱਧ ਦੀ ਕਿਵੇਂ ਆ ਬਾਈ ਇਹ?
ਦੁੱਧ ਵੀਰੇ ਟੌਪ, ਦੁੱਧ ਦਾ ਰਿਕਾਰਡ ਵਧੀਆ ਵੀਰੇ।
ਠੀਕ ਆ ਬਾਈ, ਹੋਰ ਦਿਖਾਓ ਬਾਈ।
ਆ ਬਾਈ ਗੱਬਣ ਇਹ ਸੂਏ ਲਈ।
ਠੀਕ ਆ ਬਾਈ, ਕਿੰਨੇ ਮਹੀਨਿਆਂ ਦੀ ਬਾਈ?
ਇਹ ਬਾਈ ਹੈਗੀ ਆ 3.5 ਮਹੀਨਿਆਂ ਦੇ ਲਵੇ ਗੱਬਣ।
3.5 ਮਹੀਨਿਆਂ ਦੀ ਗੱਭਣ ਆ ਬਾਈ।
ਸੇਲ ਨਹੀਂ ਹੈਗੀ।
ਠੀਕ ਆ ਬਾਈ, 3.5 ਮਹੀਨਿਆਂ ਦੀ ਗੱਭਣ ਆ ਬਾਈ। ਕਿਵੇਂ ਇਹਦਾ ਰਿਕਾਰਡ ਰਿਕੂਡ ਬਾਈ?
ਰਿਕਾਰਡ ਵੀਰੇ ਵਧੀਆ।
ਓਕੇ, ਕਿੰਨੇ ਸੂਏ ਹੋ ਗਏ ਤੁਹਾਡੇ ਕੋਲ ਇਹ?
ਇਹ ਵੀਰੇ ਤੀਜੇ ਸੂਏ ਸੂਗੀ ਹੁਣ।
ਠੀਕ ਆ, ਬੱਚੇ ਬੁੱਚੇ ਪੂਰੇ ਵਧੀਆ ਦਿੰਦੀ ਆ ਬਾਈ?
ਟੌਪ ਕੁਆਲਿਟੀ ਪਾਉਂਦੀ ਆ ਵੀਰੇ।
ਠੀਕ ਆ, ਦੰਦਾਂ ਦੁੰਦਾਂ ਦੀ ਕਿਵੇਂ ਇਹ?
ਵੀਰੇ ਫਰੈਸ਼ 8 ਦੰਦ ਆ।
ਠੀਕ ਆ ਬਾਈ, ਹੋਰ ਲਿਆਓ ਬਾਈ। ਇੱਕ ਆਹ ਦੇਖ ਸਕਦੇ ਹੋ ਬਾਈ ਬੱਕਰੀ ਤੁਸੀਂ, ਇਹ ਕਿਵੇਂ ਆ ਬਾਈ?
ਆ ਚਾਰ ਦੰਦ ਪੱਠ ਆ ਵੀਰੇ।
ਚਾਰ ਦੰਦ ਪੱਠ ਆ ਬਾਈ, ਕੰਨਾਂ ਕੁੰਨਾਂ ਦੀ ਲੈਂਥ ਚੈੱਕ ਕਰ ਸਕਦੇ ਹੋ, ਸਿੰਗੀ ਸੁੰਗੀ ਦੇਖ ਸਕਦੇ ਹੋ ਬਾਈ, ਟੌਪ ਕੁਆਲਿਟੀ ਦੀ ਪੱਠ ਆ ਬਾਈ। ਇਹ ਕਿਵੇਂ ਆ ਬਾਈ ਡਿਟੇਲ ਇਹਦੀ?
ਇਹ ਬਾਈ ਪਹਿਲੇ ਸੂਏ ਸੂਈ ਆ, ਚਾਰ ਦੰਦ ਮੂੰਹੋਂ ਚਾਰ ਦੰਦ ਆ।
ਠੀਕ ਆ ਬਾਈ, ਕਿੰਨੇ ਬੱਚੇ ਨੇ ਬਾਈ ਇਹਦੇ?
ਇਹਦੇ ਬਾਈ ਇੱਕ ਬੱਚਾ ਦਿੱਤਾ ਜੀ।
ਠੀਕ ਆ, ਦੁੱਧ ਦੱਧ ਨੂੰ ਕਿਵੇਂ ਆ ਬਾਈ?
ਦੁੱਧ ਨੂੰ ਵੀਰੇ ਵਧੀਆ।
ਠੀਕ ਆ ਬਾਈ, ਹੋਰ ਲਿਆਓ ਬਾਈ। ਆਹਾ ਬਾਈ,
ਇਹ ਵੀਰੇ ਫਰੈਸ਼ 8 ਦੰਦ ਆ, ਦੂਜੇ ਸੂਏ ਸੂੰਦੀ ਆ ਹੁਣ।
ਠੀਕ ਆ ਬਾਈ, ਕੰਨਾਂ ਕੁੰਨਾਂ ਦੀ ਲੈਂਥ ਚੈੱਕ ਕਰ ਸਕਦੇ ਹੋ ਬਾਈ, ਨੱਕ ਨਕੌੜਾ ਚੈੱਕ ਕਰ ਸਕਦੇ ਹੋ, ਡੱਬੀ ਬੱਕਰੀ ਆ ਬਾਈ। ਦੁੱਧ ਦੱਧ ਨੂੰ ਕਿਵੇਂ ਆ ਬਾਈ?
ਦਹੀਂ ਵਧੀਆ ਵੀਰੇ ਦੁੱਧ ਨੂੰ।
ਬੱਚੇ ਕਿੰਨੇ ਦਿੰਦੀ ਆ?
ਪਿਛਲੀ ਵਾਰ ਪਹਿਲੇ ਸੂਏ ਦੋ ਬੱਚੇ ਦਿੱਤੇ ਸੀ ਵੀਰੇ ਨੇ।
ਠੀਕ ਆ ਬਾਈ, ਬੱਚੇ ਕਿਵੇਂ ਹੁੰਦੇ ਨੇ, ਵਧੀਆ ਹੁੰਦੇ ਨੇ ਬਾਈ?
ਬੱਚੇ ਵੀਰੇ ਵਧੀਆ, ਇੱਕ ਕਾਲੀ ਪੱਠ ਦਿੱਤੀ, ਇੱਕ ਲੋਹੀ ਪੱਠ ਦਿੱਤੀ, ਆਪਣੇ ਘਰੇ ਆ ਦੋ ਪੱਠਾਂ ਜੀ।
ਠੀਕ ਆ ਬਾਈ, ਹਾਈਟ ਹੂਟ ਕਿੰਨੀ ਹੋਊ ਬਾਈ ਇਹਦੀ?
ਹਾਈਟ ਵੀਰੇ ਦੀ 40 ਪਲੱਸ ਆ।
40 ਪਲੱਸ। ਲਿਆਓ ਬਾਈ ਹੋਰ। ਇਹਦੇ ਬਾਰੇ ਦੱਸੋ ਬਾਈ ਡਿਟੇਲ।
ਇਹ ਵੀਰੇ ਦੂਜੇ ਸੂਏ ਸੂਈ ਆ ਇਹ।
ਠੀਕ ਆ ਬਾਈ।
ਇਹ ਚਿੱਟੇ ਕਲਰ ਚ ਆ ਗਈ।
ਠੀਕ ਆ, ਕੰਨ ਕੁੰਨ ਚੈੱਕ ਕਰ ਸਕਦੇ ਹੋ ਬਾਈ, ਅੱਖਾਂ ਚੈੱਕ ਕਰ ਸਕਦੇ ਹੋ, ਲੈਂਥ ਚੈੱਕ ਕਰ ਸਕਦੇ ਹੋ ਬਾਈ, ਲੰਬਾਈ ਦੇਖ ਸਕਦੇ ਹੋ ਬਾਈ ਕਿੰਨੀ ਲੰਬਾਈ ਆ ਬਾਈ। ਕਿਵੇਂ ਇਹਦੇ ਬੱਚੇ ਬੁੱਚੇ?
ਬੱਚੇ ਵੀਰੇ ਵਧੀਆ, ਇਹਦੇ ਨਾਲ ਇੱਕ ਕਾਲੀ ਪੱਠ ਆ ਵੀਰੇ, ਐਤਕੀ ਨੇ ਕਾਲੀ ਪੱਠ ਦਿੱਤੀ ਆ।
ਠੀਕ ਹੈ, ਕਿੰਨਵੇਂ ਸੂਏ ਦੱਸਿਆ ਤੀ ਬਾਈ?
ਇਹ ਵੀਰੇ ਦੂਜੇ ਸੂਏ ਸੂਈ ਆ।
ਦੂਜੇ ਸੂਏ। ਦੁੱਧ ਦੱਧ ਨੂੰ ਕਿਵੇਂ ਬਾਈ ਇਹ?
ਦੁੱਧ ਨੂੰ ਵੀਰੇ ਵਧੀਆ।
ਠੀਕ ਆ ਬਾਈ, ਹੋਰ ਲਿਆਓ ਬਾਈ।
ਇੱਕ ਆ ਗਈ ਬਈ ਵਾਈਟ ਰੰਗ ਦੇ ਵਿੱਚ, ਇਹਦੇ ਬਾਰੇ ਦੱਸੋ ਬਾਈ।
ਇਹ ਵੀ ਵੀਰੇ ਦੂਏ ਸੂਏ ਪੱਠ ਸੂਈ ਆ।
ਠੀਕ ਆ ਬਾਈ। ਕਿੰਨੇ ਬੱਚੇ ਦਿੱਤੇ ਦੀ ਪਹਿਲੇ ਸੂਏ ਬਾਈ?
ਪਹਿਲੇ ਸੂਏ ਵੀਰੇ ਦੋ ਬੱਚੇ ਦਿੱਤੇ ਸੀ ਇਹਨੇ। ਦੋ ਪੱਠਾਂ ਦਿੱਤੀਆਂ ਸੀ।
ਠੀਕ ਆ ਬਾਈ। ਠੀਕ, ਹੁਣ ਸੂਈ ਹੋਈ ਆ ਬਾਈ?
ਹਾਂ ਵੀਰੇ, ਸੂਈ ਆ।
ਕਿੰਨੇ ਬੱਚੇ ਨੇ ਹੁਣ?
ਹੁਣ ਇਹਦੇ ਗੈਲ ਇੱਕ ਬੱਚਾ ਵੀਰੇ।
ਠੀਕ ਆ ਬਾਈ। ਦੁੱਧ ਦੱਧ ਨੂੰ ਕਿਵੇਂ ਆ ਬਾਈ ਇਹ?
ਵਧੀਆ ਵੀਰੇ ਦੁੱਧ ਨੂੰ।
ਕੰਨਾਂ ਕੁੰਨਾਂ ਦੀ ਲੈਂਥ ਤੇ ਹਾਈਟ ਬਾਈ ਕਿੰਨੀ ਹੋਈ ਇਹਦੀ?
ਹਾਈਟ ਬਾਈ ਇਹਦੀ ਵੀ ਕਰੀਬ 40 ਇੰਚ ਹੀ ਹੋ।
ਠੀਕ ਆ ਬਾਈ, ਹੋਰ ਲਿਆਓ।
ਚੱਲੇ ਓਕੇ।
ਦੇਖੋ ਬਾਈ, ਇੱਕ ਆਹ ਦਿਖਾਉਣਾ ਤੁਹਾਨੂੰ ਨਾਗਰੀ ਬੱਚੀ ਬੱਕਰੀ ਹੈਗੀ, ਇਹਦੇ ਬਾਰੇ ਦੱਸੋ ਬਾਈ।
ਇਹ ਬਾਈ ਚਾਰ ਦੰਦ ਪੱਠ ਆ।
ਠੀਕ ਆ ਬਾਈ।
ਮੰਨ ਲਾ ਇਹ ਕ੍ਰਾਸ ਨਹੀਂ ਕਰਾਈ ਵੀਰੇ ਇਹ।
ਠੀਕ ਆ ਬਾਈ।
ਹਾਈਟ ਇਹਦੀ ਹੋਊ 41 ਪਲੱਸ ਹਾਈਟ ਆ।
41 ਪਲੱਸ ਹਾਈਟ ਆ ਬਾਈ ਬੱਕਰੀ ਦੀ। ਬੱਕਰੀ ਦੇਖ ਸਕਦੇ ਹੋ ਤੁਸੀਂ, ਪੂਰੀ ਟੌਪ ਕੁਆਲਿਟੀ ਦੀ ਬੱਕਰੀ ਹੈਗੀ। ਦੰਦਾਂ ਦੁੰਦਾਂ ਦੀ ਕਿਵੇਂ ਆ ਬਾਈ ਇਹ?
ਚਾਰ ਦੰਦ ਆ ਵੀਰੇ।
ਚਾਰ ਦੰਦ ਬਾਈ। ਸਿੰਗੀ ਦੇਖ ਸਕਦੇ ਹੋ, ਨੱਕ ਨਕੌੜਾ ਦੇਖ ਸਕਦੇ ਹੋ, ਪੂਰੀ ਟੌਪ ਕੁਆਲਿਟੀ ਦੀ ਪੱਠ ਆ ਬਾਈ। ਹਜੇ ਗੱਭਣ ਨਹੀਂ ਕਰਾਈ ਹੈਗੀ ਹਨਾ ਬਾਈ?
ਨਹੀਂ ਨਹੀਂ ਵੀਰੇ, ਹਜੇ ਇਹਨੂੰ ਹਜੇ ਮੰਨ ਲਾ ਵੀ ਇਹ ਹਜੇ 4 ਮਹੀਨੇ ਅੜ ਕੇ ਫੇਰ ਕ੍ਰਾਸ ਕਰਾਵਾਂਗੇ ਇਹਨੂੰ।
ਕਿੰਨਾ ਟਾਈਮ ਦੀ ਹੋਊਗੀ ਬਾਈ ਇਹ? ਠੀਕ ਆ ਬਾਈ। ਬੱਕਰੀ ਬਹੁਤ ਵਧੀਆ, ਕੱਦ ਕਾਠ ਬਹੁਤ ਵਧੀਆ ਬਾਈ ਕੋਲੇ ਬੱਕਰੀ ਦਾ ਬਾਈ। ਹਜੇ ਕ੍ਰਾਸ ਨਹੀਂ ਕਰਾਈ। ਠੀਕ ਆ ਬਾਈ, ਹੋਰ ਲਿਆਓ।
ਆ ਵੀਰੇ ਦੋ ਦੰਦ ਪੱਠ ਆ ਗਈ।
ਇਹ ਨਾਗਰੀ ਆ ਹਨਾ ਬਾਈ?
ਹਾਂ ਵੀਰੇ, ਨਾਗਰੀ ਡੱਬੀ ਹੈ ਬਾਗ ਵਾਲੀ ਲਾਈਨ ਚ।
ਨਾਗਰੀ ਡੱਬੀ ਬਾਈ, ਦੇਖ ਸਕਦੇ ਹੋ ਬਾਈ। ਨੱਕ ਨਕੌੜਾ ਚੈੱਕ ਕਰ ਸਕਦੇ ਹੋ, ਕੰਨ ਦੇਖ ਸਕਦੇ ਹੋ ਬਾਈ, ਅੱਖਾਂ ਉੱਖਾਂ ਦੀ ਦੇਖ ਸਕਦੇ ਹੋ ਬਾਈ, ਪਿੰਡਾ ਦੇਖ ਸਕਦੇ ਹੋ, ਪੂਰਾ ਸਲਿਮ ਪਿੰਡਾ ਬਾਈ। ਹਾਈਟ ਕਿੰਨੀ ਹੋਊ ਬਾਈ ਇਹਦੀ?
ਹਾਈਟ ਵੀਰੇ ਇਹਦੀ 37 ਇੰਚ ਹੋਊ ਇਹ।
37 ਇੰਚ ਹਾਈਟ ਆ ਬਾਈ। ਕਿੰਨੇ ਟਾਈਮ ਦੀ ਆ ਬਾਈ ਇਹ?
ਇਹ ਦੋ ਦੰਦ ਹੋ ਗਈ ਵੀਰੇ, ਕਰੀਬ ਮੰਨ ਲਾ 14 ਮਹੀਨਿਆਂ ਦੇ ਗੇੜਾ।
ਦੋ ਦੰਦ ਬਾਈ, ਦੇਖ 14 ਮਹੀਨਿਆਂ ਦੀ ਬਾਈ, ਦੇਖ ਸਕਦੇ ਹੋ ਬਾਈ। ਠੀਕ ਆ ਬਾਈ।
ਆ ਵੀਰੇ ਬਰੀਡਰ ਆ ਗਿਆ ਆਪਣਾ।
ਆਹ ਬਰੀਡਰ ਆ ਬਾਈ। ਇਹ ਸਾਰੀਆਂ ਬੱਕਰੀਆਂ ਇਸੇ ਦੀ ਕ੍ਰਾਸ ਨੇ?
ਨਹੀਂ ਵੀਰੇ, ਵਿੱਚ ਇੱਕ ਕਾਲਾ ਬਰੀਡਰ ਆਪਣੇ ਕੋਲੇ।
ਠੀਕ ਆ, ਉਹ ਵੀ ਦਿਖਾਵਾਂਗੇ, ਕੋਈ ਨਹੀਂ।
ਇਹ ਬਾਗ ਵਾਲੇ ਬੜੇ ਬੱਕਰੇ ਦਾ ਪੁੱਤ ਆ ਵੀਰੇ, ਜਾਬਰ ਦਾ।
ਇਹਦੇ ਬਾਰੇ ਦੱਸੋ ਬਾਈ। ਠੀਕ ਹੈ, ਬਾਗ ਵਾਲੇ ਦਾ ਬਾਈ ਹੈ ਜੀ।
ਹਾਂਜੀ,
ਠੀਕ ਆ ਬਾਈ। ਕਿੰਨੀ ਹਾਈਟ ਹੋਊ ਬਾਈ ਇਹਦੀ?
ਹਾਈਟ ਵੀਰੇ ਇਹਦੀ ਕਰੀਬ 43 ਇੰਚ ਹੋਊ।
43 ਇੰਚ ਹਾਈਟ ਆ ਬਾਈ। ਨੱਕ ਨਕੌੜਾ, ਮੱਥਾ ਉੱਚਾ ਬਾਈ, ਦੇਖ ਸਕਦੇ ਹੋ, ਚੈੱਕ ਕਰ ਸਕਦੇ ਹੋ। ਕੰਨਾਂ ਦੀ ਲੈਂਥ ਬਾਈ?
ਕੰਨਾਂ ਦੀ ਲਾਈਨ ਦੇਖ ਲਓ ਵੀਰੇ, ਤੁਹਾਡੇ ਸਾਹਮਣੇ ਆ।
ਕੰਨਾਂ ਦੀ ਲੈਂਥ ਮੇਰੇ ਹਿਸਾਬ ਨਾਲ 16 17 ਹੋਊਗੀ।
ਹੈਗੀ ਆ ਵੀਰੇ।
ਠੀਕ ਆ ਬਾਈ। ਤੇ ਕਿੰਨੇ ਟਾਈਮ ਦਾ ਹੋ ਗਿਆ ਬਾਈ ਇਹ?
ਇਹ ਵੀਰੇ 2.5 ਸਾਲਾਂ ਦਾ ਹੋ ਗਿਆ।
2.5 ਸਾਲਾਂ ਦਾ ਬਾਈ। ਇੱਕ ਆਹ ਹੈ ਬਾਈ ਜੈਡ ਬਲੈਕ ਬਾਈ।
ਆ ਵੀਰੇ ਇੱਕ ਆਪਣੇ ਕੋਲ ਕਾਲਾ ਬਰੀਡਰ ਆ।
ਇਹ ਸਾਰੀਆਂ ਬੱਕਰੀਆਂ ਇਹ ਤੋਂ ਇਹ ਵੀ ਛੋਟੇ ਲਵੇ ਬਰੀਡਰ ਹੀ ਹੈਗਾ, ਘਰ ਦਾ ਬਰੀਡਰ ਆ ਬਾਈ।
ਹਾਂ ਹਾਂ ਵੀਰੇ, ਇਹ ਵੀ ਆਪਣੇ ਘਰ ਦਾ ਹੀ ਬਰੀਡਰ ਆ।
ਇਹ ਕਿਹੜੀ ਲਾਈਨ ਚੋਂ ਆ ਗਿਆ ਬਾਈ?
ਇਹ ਵੀਰੇ ਬਿੱਲੂ ਵਾਲੀ ਲਾਈਨ ਚੋਂ ਆ,
ਬਿੱਲੂ ਵਾਲੀ ਲਾਈਨ ਚੋਂ ਬਾਈ। ਇਹਦੇ ਹਾਈਟ ਹੂਟ ਕਿਵੇਂ ਆ ਬਾਈ?
ਰੁੜ ਕੇ ਹਾਈਟ ਬਾਈ ਇਹਦੀ ਵੀ ਕਰੀਬ ਮੰਨ ਲਾ 43 ਇੰਚ ਹੀ ਹੋ।
43 ਇੰਚ ਹਾਈਟ ਆ ਬਾਈ, ਦੇਖ ਸਕਦੇ ਹੋ ਤੁਸੀਂ। ਕੰਨ ਤੇ ਮੱਥਾ ਤੇ ਨਕੌੜਾ ਦੇਖ ਸਕਦੇ ਹੋ ਬਾਈ ਬੱਕਰੇ ਦਾ, ਪੂਰਾ ਟੌਪ ਕੁਆਲਿਟੀ ਦਾ। ਨੱਕ ਕੰਨ ਦੇਖ ਸਕਦੇ ਹੋ ਬਾਈ ਤੁਸੀਂ। ਓਕੇ ਬਾਈ, ਹੋਰ ਲਿਆਓ। ਲਓ ਜੀ ਬਾਈ ਜੀ, ਇੱਕ ਆਹ ਬੱਚਾ ਹੈਗਾ।
ਆ ਬਾਈ ਦੋ ਦੰਦ ਬੱਚਾ।
ਇਹ ਬੱਚਾ ਬਾਈ ਉਹੀ ਬਰੀਡਰ ਦਾ ਹੀ ਆ, ਕਾਲੇ ਦਾ ਜਿਹੜਾ ਆਪਾਂ ਕਾਲਾ ਦਿਖਾਇਆ ਹੈਗਾ।
ਹਾਂ ਵੀਰੇ, ਹਾਂ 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 ਵੀਰੇ, ਹਾਂ।
ਕਿੰਨੇ ਟਾਈਮ ਦਾ ਹੋ ਗਿਆ ਬਾਈ ਇਹ?
ਇਹ ਦੋ ਮੇਲਿਆਂ ਜੇਤੂ ਆ ਵੀਰੇ। ਇਹ ਵੀਰੇ ਦੋ ਦੰਦ ਕੱਢ ਗਿਆ।
ਦੋ ਦੰਦ ਬਾਈ। ਹਾਈਟ ਹੂਟ ਬਾਈ ਇਹਦੀ ਕਿਵੇਂ ਹੋਊਗੀ?
ਹਾਈਟ ਵੀਰੇ ਇਹਦੀ 41 ਪਲੱਸ ਆ, ਫੀਤਾ ਲਾ ਕੇ।
41 ਪਲੱਸ ਹਾਈਟ ਆ ਬਾਈ, ਦੇਖ ਸਕਦੇ ਹੋ ਤੁਸੀਂ। ਬੱਚਾ ਬਹੁਤ ਵਧੀਆ ਬਾਈ। ਨੱਕ ਨਕੌੜਾ ਦੇਖ ਸਕਦੇ ਹੋ, ਕੰਨ ਦੇਖ ਸਕਦੇ ਹੋ। ਵਜਨ ਕਿੰਨਾ ਕੁ ਹੋਊ ਬਾਈ ਹੁਣੇ ਚ?
ਵਜਨ ਇਹਦੇ ਵਿੱਚ ਵੀਰੇ ਹੋਊ ਇਹ 75 80 ਕਿਲੋ।
75 80 ਕਿਲੋ ਵਜਨ ਹੋਊਗਾ ਬਾਈ। ਬੱਚਾ ਬਹੁਤ ਚੰਗਾ ਬਾਈ, ਦੇਖ ਸਕਦੇ ਹੋ ਤੁਸੀਂ। ਲਿਆਓ ਬਾਈ ਹੋਰ।
ਲਓ ਬਾਈ ਜੀ, ਆਹ ਪਹਿਲੇ ਸੂਏ ਬਾਈ।
ਆ ਵੀਰੇ ਪਹਿਲੇ ਸੂਏ ਸੂਈ ਪੱਠ।
ਇਹਦਾ ਕੀ ਉਹ ਆ ਬਈ ਕੱਦ ਕਾਠ?
ਕੱਦ ਵੀਰੇ ਦਾ 40 ਇੰਚ ਹੀ ਹੋਊ ਕਰੀਬ, ਪਲੱਸ ਹੀ ਹੋਊ 40 ਤੋਂ।
40। ਕਿੰਨਵੇਂ ਸੂਏ ਹੋ ਗਈ ਬਾਈ ਇਹ?
ਇਹ ਵੀਰੇ ਪਹਿਲੇ ਸੂਏ ਸੂਈ ਆ।
ਪਹਿਲੇ ਸੂਏ। ਦੇਖ ਸਕਦੇ ਹੋ ਬਈ, ਮੱਥਾ ਦੇਖ ਸਕਦੇ ਹੋ ਬੱਕਰੀ ਦਾ, ਸਿੰਗ ਦੇਖ ਸਕਦੇ ਹੋ, ਕੰਨ ਦੇਖ ਸਕਦੇ। ਕੰਨਾਂ ਦੀ ਲੈਂਥ ਇਹਦੀ ਵੀ ਹੋਊ ਨਾ ਬਈ 17?
ਹਾਂ ਵੀਰੇ, ਹੈਗੇ 17 ਇੰਚ ਦੇ ਕੰਨ, 17 ਸਾਢੇ।
ਠੀਕ ਆ ਬਾਈ। ਦੁੱਧ ਦੱਧ ਨੂੰ ਕਿਵੇਂ ਆ ਬਾਈ ਇਹ?
ਬਹੁਤ ਚੰਗੀ ਆ ਵੀਰੇ। ਦੋ ਬੱਚੇ ਦੋ ਬੱਚੇ ਆ ਵੀਰੇ ਇਹਦੇ।
ਬੱਚੇ ਕਿੰਨੇ ਇਹਦੇ ਮਗਰ? ਦੋ ਬੱਚੇ ਬਾਈ। ਇੱਕ ਆ ਗਈ ਕਾਲੀ ਹਨਾ ਬਾਈ?
ਹਾਂਜੀ ਬਾਈ।
ਇਹਦਾ ਵੀ ਮੱਥਾ ਤੇ ਕੰਨ ਦੇਖ ਸਕਦੇ ਹੋ ਬਾਈ, ਚਿੱਟੀਆਂ ਅੱਖਾਂ ਦੇ ਵਿੱਚ ਬੀਟਲ, ਲੈਂਥ ਦੇਖ ਸਕਦੇ ਹੋ ਬਾਈ ਸਰੀਰ ਦੀ। ਦੁੱਧ ਦੱਧ ਨੂੰ ਕਿਵੇਂ ਬਾਈ ਇਹ?
ਦੁੱਧ ਨੂੰ ਚੰਗੀ ਆ ਵੀਰੇ, ਇਸ ਟਾਈਮ 3 3.5 ਲੀਟਰ ਦੁੱਧ ਹੋਏ ਥੱਲੇ।
ਠੀਕ ਆ ਬਾਈ। ਬੱਚੇ ਕਿੰਨੇ ਇਹਦੇ ਮਗਰ ਬਾਈ?
ਬੱਚੇ ਵੀਰੇ ਦੋ ਆ ਇਹਦੇ ਗੈਲ।
ਦੋ ਬੱਚੇ ਆ ਬਾਈ। ਠੀਕ ਆ ਬਾਈ, ਹੋਰ ਲਿਆਓ ਬਾਈ। ਇੱਕ ਆਹ ਚਿੱਟੀ ਡੱਬੀ ਆ।
ਆ ਵੀਰੇ ਪਹਿਲੇ ਸੂਏ ਪੱਠ ਸੂਈ ਆ।
ਠੀਕ ਆ ਬਾਈ। ਇਹਦੇ ਬੱਚੇ ਕਿੰਨੇ ਆ ਬਾਈ?
ਇਹਦੇ ਦੋ ਬੱਚੇ ਆ ਵੀਰੇ ਇਹਦੇ ਵੀ।
ਦੋ ਬੱਚੇ। ਠੀਕ ਆ ਬਾਈ। ਕੰਨਾਂ ਕੁੰਨਾਂ ਦੀ ਲੈਂਥ ਦੇਖੋ ਬਾਈ।
ਕੰਨ ਵੀਰੇ ਹੋਣਗੇ ਇਹਦੇ।
ਚੌੜਾ ਬਹੁਤ ਆ ਨਾ ਬਾਈ ਕੰਨ?
ਹਾਂ, ਚੌੜਾ ਬਹੁਤ ਆ ਲੈ ਵੀਰੇ।
ਠੀਕ ਆ ਬਾਈ, ਦੇਖ ਸਕਦੇ ਹੋ ਕੰਨ ਤੁਸੀਂ।
ਬਾਕੀ ਉਹ ਵੀ ਲੈਂਥ ਵੀ ਬਹੁਤ ਆ ਵੀਰੇ।
ਠੀਕ ਆ ਬਾਈ।
ਲੈਂਥ ਇਹਦਾ 21 ਬਾਈ।
ਕਿਵੇਂ ਬੱਚੇ ਬੁੱਚੇ ਵੀ ਵਧੀਆ ਹੋਣਗੇ ਬਾਈ ਹਨਾ?
ਹਾਂ ਵੀਰੇ, ਬੱਚੇ ਟੌਪ ਆ ਵੀਰੇ।
ਠੀਕ ਆ ਬਾਈ।
ਜਾਂ ਕੰਨ ਨੂੰ ਵੀਰੇ 21 22 ਇੰਚ ਦਾ।
ਠੀਕ ਆ ਬਾਈ। ਇਹ ਵੀ ਕਿਹੜੀ ਆ ਗਈ ਬਾਈ ਇਹ?
ਇਹ ਵੀਰੇ ਨਾਲ ਨਾਲ ਡੱਬੀ ਆ ਗਈ ਵੀਰੇ।
ਡੱਬੀ ਆ ਗਈ ਹਨਾ?
ਲਾਲ ਡੱਬੀ।
ਠੀਕ ਆ ਬਾਈ।
ਆ ਵੀਰੇ ਆ ਨਾਗਰੀ ਆ ਗਈ ਵੀਰੇ।
ਨਾਗਰੀ ਆ ਨਾ? ਠੀਕ ਆ ਬਾਈ। ਇਹਦਾ ਕੀ ਉਹ ਆ ਬਾਈ?
ਇਹ ਵੀਰੇ ਦੂਏ ਸੂਏ ਸੂਈ ਆ।
ਠੀਕ ਆ ਬਾਈ। ਕਿੰਨੇ ਬੱਚੇ ਦਿੱਤੇ ਬਾਈ ਇਹਨੇ?
ਇਹਦੇ ਦੋ ਬੱਚੇ ਵੀਰੇ, ਘਰ ਆ ਇਹਦੇ ਦੋ ਬੱਚੇ।
ਠੀਕ ਆ ਬਾਈ। ਦੇਖ ਸਕਦੇ ਹੋ ਬਾਈ, ਮੱਥਾ ਮੁੱਥਾ ਦੇਖ ਸਕਦੇ ਹੋ, ਕੰਨ ਦੇਖ ਸਕਦੇ ਹੋ, ਸਿੰਗੀ ਦੇਖ ਸਕਦੇ ਹੋ। ਬੱਚੇ ਐਤਕੀ ਦੋ ਦਿੱਤੇ ਨੇ?
ਹਾਂ ਵੀਰੇ, ਦੋ ਬੱਚੇ ਆ।
ਬੱਚੇ ਪੂਰੇ ਵਧੀਆ ਨੇ?
ਹਾਂ ਵੀਰੇ, ਟੌਪ ਕੁਆਲਿਟੀ ਆ ਬੱਚੇ।
ਦੁੱਧ ਦੱਧ ਨੂੰ ਕਿਵੇਂ ਆ ਇਹ?
ਦੁੱਧ ਦੱਧ ਨੂੰ ਵਧੀਆ ਵੀਰੇ।
ਠੀਕ ਆ ਬਾਈ।
ਆਹ ਵੇਖ ਲਓ ਵੀਰੇ, ਚੰਗੇ ਦੁੱਧ ਵਾਲੀ ਬੱਕਰੀ ਆ।
ਠੀਕ ਆ ਬਾਈ, ਆਹ ਬੱਕਰੀ ਦਿਖਾਓ ਬਾਈ।
ਇਹ ਵੀਰੇ ਸੂਣ ਵਾਲੀ ਆ।
ਠੀਕ ਆ ਬਾਈ। ਦਿਨਾਂ ਤੇ ਆ ਬਾਈ ਇਹ?
ਹਾਂ ਵੀਰੇ, ਦਿਨਾਂ ਦੀ ਆ।
ਦੇਖ ਸਕਦੇ ਹੋ ਬਾਈ ਤੁਸੀਂ, ਦਿਨਾਂ ਤੇ ਬੱਕਰੀ ਆ ਬਾਈ। ਕੰਨਾਂ ਦੀ ਲੈਂਥ ਤੇ ਸਿੰਗਾਂ ਦੀ ਕੁਆਲਿਟੀ ਦੇਖ ਸਕਦੇ ਹੋ ਬਾਈ ਤੁਸੀਂ। ਦੁੱਧ ਦੱਧ ਨੂੰ ਕਿਵੇਂ ਆ ਬਾਈ ਇਹ?
ਦੁੱਧ ਵੀਰੇ ਥੱਲੇ ਹੋਊ 5 ਲੀਟਰ ਦਾ ਗੇੜ।
5 ਲੀਟਰ ਬਾਈ, ਢਾਈ ਉਸ ਵੇਲੇ, ਢਾਈ ਉਸ ਵੇਲੇ। ਹਾਂ ਬਾਈ।
ਸੂਣ ਵਾਲੀ ਆਉਣੇ, ਦੇਖ ਲਾ।
ਦਿਖਾ ਦੇ ਬਾਈ ਮਾੜਾ ਜਿਹਾ। ਥਣ ਲੇਵਾ ਚੈੱਕ ਕਰ ਸਕਦੇ ਹੋ ਬਾਈ। ਓਕੇ ਦੀ ਰਿਪੋਰਟ ਆ ਬਾਈ, ਦੇਖ ਸਕਦੇ ਹੋ ਬਾਈ। ਹੁਣ ਆਪਾਂ ਗੱਲ ਕਰੀਏ ਚੈਂਪੀਅਨ ਬੱਕਰੀਆਂ ਨੇ ਜਿਹੜੀਆਂ ਤੁਹਾਡੇ ਕੋਲੇ, ਉਹ ਦਿਖਾਓ ਸਾਨੂੰ।
ਹੈਗੀਆਂ ਬਾਈ।
ਦਿਖਾ ਜਿਹੜੇ ਚੈਂਪੀਅਨ ਨੇ।
ਤੂੰ ਹੀ ਰਹੀ ਆ।
ਦੋ ਦੰਦ ਬਾਈ ਹੈ?
ਦੋ ਦੰਦ 'ਚ ਪਹਿਲਾਂ ਚੈਂਪੀਅਨ ਰਹੀ ਦੀ ਇਹ।
ਕਿਹੜੇ ਪਿੰਡ ਤੋਂ ਬਾਈ?
ਇਹ ਬਾਈ ਫੂਲੇ ਵਾਲ ਤੋਂ ਆਈ ਸੀ।
ਫੂਲੇ ਵਾਲ ਤੋਂ ਬਾਈ, ਦੇਖ ਸਕਦੇ ਹੋ। ਕਿਵੇਂ ਬਾਈ ਇਹ ਕੁਆਲਿਟੀ 'ਚ ਚੈਂਪੀਅਨ ਆ ਜਾਂ ਦੁੱਧ ਚਵਾਈ 'ਚ?
ਨਾ ਵੀਰੇ, ਕੁਆਲਿਟੀ 'ਚ।
ਠੀਕ ਆ ਬਾਈ, ਦੇਖ
ਦੁੱਧ ਚ ਬਾਈ ਦੋ ਦੰਦ 'ਚ ਪੱਠ ਆ ਜਾਂਦੀ ਨਾ ਫਿਰ।
ਠੀਕ ਆ ਬਾਈ।
ਹਾਂ ਬਾਈ।
ਦੇਖ ਸਕਦੇ ਹੋ ਬਈ ਆਹ ਬੱਕਰੀ ਚੈਂਪੀਅਨ ਆ ਬਾਈ।
ਬਾਕੀ ਉਹ ਬੱਕਰਾ
ਹੋਰ ਲਿਆਓ ਬਾਈ, ਚੈਂਪੀਅਨ ਕਿਹੜੀ ਹੈਗੀ?
ਆਹ ਬੱਕਰਾ ਵੀਰੇ ਆਪਣਾ ਦੋ ਮੇਲੇ ਜਿੱਤਿਆ ਆ।
ਠੀਕ ਆ ਬਾਈ। ਦੋ ਮੇਲੇ ਜੇਤੂ ਆ?
ਹਾਂ ਵੀਰੇ, ਇਹ ਪਹਿਲਾਂ ਇੱਕ ਖੀਰਿਆਂ 'ਚ ਦੋ ਮੇਲੇ ਜੇਤੂ ਆ, ਉਸ ਤੋਂ ਬਾਅਦ ਪਾਇਆ ਨਹੀਂ ਆਪਾਂ।
ਕਿਹੜਾ ਮੇਲਾ ਬਾਈ?
ਇੱਕ ਤਾਂ ਵੀਰੇ ਲਦਾਲ ਮੇਲਾ ਹੋਇਆ ਸੀਗਾ, ਉੱਥੋਂ ਜਿੱਤਿਆ ਸੀ ਇਹ।
ਠੀਕ ਆ ਵੀਰੇ। ਠੀਕ ਆ ਵੀਰੇ।
ਇੱਕ ਬਾਈ ਇਹ ਆਪਣੇ ਮੁੱਲਾਂਪੁਰ ਆਇਆ ਸੀ ਪਿਛਲੇ ਪਿਛਲੇ ਸਾਲ।
ਠੀਕ ਆ ਵੀਰੇ।
ਕੱਚੇ ਖੀਰਿਆਂ 'ਚ।
ਇਹ ਕਿੰਨੇ ਟਾਈਮ ਦਾ ਹੋ ਗਿਆ ਬਾਈ?
ਇਹ ਬਾਈ 12.5 ਮਹੀਨਿਆਂ ਦੇ ਕਰੀਬ ਆ ਇਹ।
12.5 ਮਹੀਨਿਆਂ ਦੇ ਵਿੱਚ।
ਹਾਂ, ਬਸ 13 ਦਾ 12.5 ਇੱਥੇ
ਬਣੀ ਸਾਲ ਤੋਂ ਥੋੜਾ ਜਿਹਾ ਉੱਤੇ ਹੀ ਹੋਇਆਗਾ।
ਹਾਂ ਵੀਰੇ, ਸਾਲ ਤੋਂ ਥੋੜੀ ਉੱਤੇ।
ਠੀਕ ਆ ਬਾਈ, ਬੱਚਾ ਬਹੁਤ ਚੰਗਾ।
ਹਾਂ, ਉਹ ਬੜਾ ਬੱਕਰਾ।
ਹਾਈਟ ਇਹਦੀ ਹੋਊਗੀ 43 43?
ਹੈਗੀ ਆ ਵੀਰੇ 42 42.5 ਇੰਚ।
ਠੀਕ ਆ ਬਾਈ।
ਉਹ ਬੜਾ ਲਈ ਫੜ।
ਇਹ ਵੀਰੇ, ਇਹ ਵੀ ਬੋਕ ਆਪਣਾ ਫੂਲੇ ਵਾਲਾ ਦਾ ਜੇਤੂ ਆ ਪਿਛਲੇ ਸਾਲ ਦੇ ਮੇਲੇ ਦਾ।
ਠੀਕ ਆ ਬਾਈ, ਠੀਕ ਆ। ਆਹ ਬੱਕਰਾ ਬਾਈ ਦੇਖ ਸਕਦੇ ਤੁਸੀਂ।
ਇਹ ਵੀ ਫੂਲੇ ਵਾਲੇ ਦੇ ਮੇਲੇ ਦਾ ਜੇਤੂ ਆ ਆਪਣਾ ਵੀਰੇ ਪਿਛਲੇ ਸਾਲ ਦਾ।
ਕਿੰਨਵੇਂ ਨੰਬਰ ਤੇ ਆਇਆ ਸੀਗਾ ਬਾਈ?
ਵੀਰੇ ਦੂਜੇ ਨੰਬਰ ਤੇ ਆਇਆ ਸੀ।
ਦੂਜੇ ਨੰਬਰ ਤੇ ਬੱਕਰਾ ਆਇਆ ਸੀ ਬਾਈ। ਬੱਕਰਾ ਦੇਖ ਸਕਦੇ ਹੋ ਤੁਸੀਂ, ਪੂਰਾ ਟੌਪ ਕੁਆਲਿਟੀ ਦਾ ਬੱਕਰਾ ਗਾ। ਠੀਕ ਆ ਵੀਰੇ, ਹੋਰ ਵੀਰੇ?
ਬਾਕੀ ਵੀਰੇ ਹੁਣ ਜਿਹੜੇ ਨਿਆਣੇ ਬੱਚੇ ਆ ਉਹ ਘਰ ਆ, ਉਹ ਲੈ ਕੇ ਨਹੀਂ ਆਏ ਆਪਾਂ।
ਠੀਕ ਆ ਬਾਈ, ਨੰਬਰ ਬੋਲੋ ਬਾਈ ਆਪਣਾ।
ਨੰਬਰ ਵੀਰੇ ਆਪਣਾ ਹੈਗਾ 79869 81659।
ਠੀਕ ਆ ਵੀਰੇ। ਜੇ ਬੱਚੇ ਬੁੱਚੇ ਤਾਂ ਸੇਲ ਕਰ ਹੀ ਦਿੰਦੇ ਆਹ ਨੰਬਰ ਆ ਬਾਈ ਬਾਈ ਦਾ।
ਹਾਂ ਹਾਂ ਵੀਰੇ, ਕਰ ਦਾਂਗੇ।
ਪਿੰਡ ਕਿਹੜਾ ਦੱਸਿਆ ਸੀ?
ਪਿੰਡ ਦੌ ਦਾ ਵੀਰੇ ਆਪਣਾ।
ਦੌ ਦਾ, ਨਾਥ ਦੇ ਪਿੰਡ ਵਾਲਾ ਨਾ, ਕਬੱਡੀ ਵਾਲਾ।
ਹਾਂ ਹਾਂ ਵੀਰੇ, ਨਾਥ ਦੇ ਪਿੰਡ ਵਾਲਾ।
ਬਾਈ, ਬਾਈ ਨੂੰ ਕਾਲ ਕਰ ਲਿਓ ਜੇ ਕਿਸੇ ਵੀਰ ਨੇ ਟੌਪ ਕੁਆਲਿਟੀ ਦੀਆਂ ਬੱਕਰੀਆਂ ਜਾਂ ਪੱਠਾਂ ਦੇ ਬਾਰੇ ਜਾਣਕਾਰੀ ਲੈਣੀ ਹੈ, ਜਾਂ ਕੋਈ ਬਾਈ ਕਹਿੰਦਾ ਇੱਕ ਅੱਧੀ ਬੱਕਰੀ ਵੇਚ ਵੀ ਦਿੰਨੇ ਆ। ਕਾਲ ਕਰ ਲਿਓ ਬਾਈ ਬਾਈ ਨੂੰ।
ਨਹੀਂ ਬਾਈ, ਆਪਣਾ ਐਦਾਂ ਨਹੀਂ ਹੈਗਾ ਵੀ ਸੇਲ ਪਰਚੇਜ ਦੀ ਕੰਮ ਆ।
ਠੀਕ ਆ ਵੀਰੇ।
ਜੇ ਕੋਈ ਇੱਕ ਅੱਧੀ ਸ਼ੌਂਕ ਨੂੰ ਵਾਂਗੂ ਦੇ ਵੀ ਦਵਾਂਗੇ।
ਠੀਕ ਆ ਬਾਈ।
ਬਾਕੀ ਆਪਾਂ ਜ਼ਿਆਦਾਤਰ ਬਰੀਡਿੰਗ ਦੀ ਕੰਮ ਕਰਦੇ।
ਠੀਕ ਆ ਬਾਈ, ਓਕੇ ਵੀਰੇ, ਧੰਨਵਾਦ।